ਅਕਾਲ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੁਹਾਡਾ ਬਹੁਤ ਹੀ ਸਵਾਗਤ ਹੈ ਮੇਰੇ ਇੱਕ ਨਵੇਂ ਵਲੌਗ ਦੇ ਵਿੱਚ ਆਉਣ ਲਈ। ਸੋ ਹੋਪਫੁਲੀ ਹੁਣ ਤਾਂ ਫਿਲਹਾਲ ਹੀ ਜਾ ਰਹੇ ਹਾਂ ਕੰਮ ਤੇ। ਤੂੰ ਭੈਣ ਜੋ ਸੰਸਕਾਰ ਕਰਾਏਗਾ ਲੱਗਦਾ ਮੇਰਾ ਅੱਜ, ਜਿਸ ਹਿਸਾਬ ਨਾਲ ਚਲਾ ਰਿਹਾ ਵਾ। ਦੇਖੀ, ਸ਼ੁਕਰ ਹੈ ਖੋਲਿਆ ਨਹੀਂ ਗੇਟ, ਨਹੀਂ ਤਾਂ। ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ, ਬਹੁਤ ਸੱਚੇ ਦਰਬਾਰ ਕੀ ਜੈ। भाई, ट्रैफिक में धीरे चलानी चाहिए, ठीक है ना? ਚਾਹ ਲੈਣ ਜਾ ਰਹੇ ਮਿੱਤਰੋ ਪੂਰੀ। ਮੇਰਾ ਭਰਾ ਹੀ ਨਹੀਂ ਹਟਦਾ ਹਾਰਨ ਮਾਰਨੋਂ, ਹੋਰਾਂ ਨੂੰ ਮੈਂ ਕੀ ਕਹੂੰਗਾ।
ਚੱਕਰ ਇਹ ਆ, ਘਰ ਘਰ ਦੇ ਕਹਿੰਦੇ ਹੁਣ ਜਿੱਥੇ ਲੱਗਿਆ ਹੋਇਆ, ਕਹਿੰਦੇ ਲੱਗਿਆ ਰਹਿ।
ਹਾਂ, ਇਹ ਤਾਂ ਹੈ। ਦੇਖੋ ਵੀ ਸਾਰੇ ਮੋਚੀ ਮੁੱਚੀ ਵਾਕ ਵੂਕ ਸਾਰੇ ਬੂਟਾਂ ਦੇ, ਸੂਟਾਂ ਦੇ। ਦੇਖੋ ਜੀ, ਪਿੰਕ ਪਲਾਜ਼ਾ, ਪਲਾਜ਼ਾ ਗੁਲਾਟੀ ਚੌਂਕ। ਲਾਠੀ ਚੈੱਕ ਕਰੋ, ਕੋਠੀ ਕਿੰਨੀ ਭੈਣ ਦਿਨੇ ਹੁਣ ਵਧੀਆ ਲੱਗਦੀ ਹੈ, ਉਸ ਦਿਨ ਰਾਤੀ ਦਿਖਾਈ ਸੀ। ਦੇਖੋ ਬਈ ਕਿਆ ਲੋਕੇਸ਼ਨ ਦੇ ਬਾਹਰਲੀ ਹਵੇਲੀ। ਬਹੁਤ ਵਧੀਆ ਵਧੀਆ ਇੱਥੇ ਕੋਠੀਆਂ ਬਣੀਆਂ,
ਆਪਣੀਆਂ ਤਾਂ ਹੈ ਨਹੀਂ।
ਆਪਣੀਆਂ ਤਾਂ ਹੈ ਨਹੀਂ। ਇਹ ਮਸ਼ੀਨਾਂ ਨਹੀਂ ਚੱਲਦੀਆਂ, ਇੱਕ ਆਹ ਨਹੀਂ ਚੱਲਦੀ, ਉਹ ਚੱਲਦੀ, ਇੱਕ ਆਹ ਚੱਲਦੀ ਆ। ਜ਼ਿਆਦਾਤਰ ਇੱਕ ਅੱਧੀ ਵਿੱਚੋਂ ਖਰਾਬ ਹੁੰਦੀ ਆ ਜੀ। ਕੈਸ਼, ਸੌਰੀ, ਬੈਂਕ 'ਚ ਕੈਸ਼ ਜਮ੍ਹਾਂ ਕਰਾ ਕੇ ਹੁਣ ਵਾਪਸੀ। ਇੱਕ ਨਾ ਬੁਲਟ ਦੇ ਵਿੱਚ ਦਿੱਕਤ ਆਈ ਆ ਬਸ ਦੇ, ਮਤਲਬ ਪਹਿਲਾ ਗੇਅਰ ਤੋਂ ਬਾਅਦ ਦੂਜੇ ਤੋਂ ਬਾਅਦ ਤੀਜਾ ਛੱਡ ਕੇ ਸਿੱਧਾ ਚੌਥਾ ਪੈ ਜਾਂਦਾ ਵਾ। ਇਹ ਵੀ ਸਹੀ ਕਰਵਾਉਣਾ ਵਾ ਕੰਮ ਭਾਈ ਨੇ। ਚਲੋ ਮੀ ਮਿੱਤਰੋ, ਘਰਾਂ ਨੂੰ ਐਡ ਕਰ ਦਾਂਗੇ। ਨਹੀਂ, ਮੈਂ ਜਿੱਥੇ ਜਾਵਾਂ ਤੂੰ ਉੱਥੇ ਆ ਜਾਂਦਾ। ਸਤਿ ਸ਼੍ਰੀ ਅਕਾਲ ਆਂਟੀ ਜੀ। ਮੈਂ ਜਿੱਥੇ ਜਾਵਾਂ ਤੂੰ ਉੱਥੇ ਆ ਜਾਂਦਾ। ਬਰੇ ਇੱਕ ਉਹ ਲਾਲ ਰਿਬਨ ਦਿਖਾ ਦੇ, ਮੀਟਰ ਚਾਹੀਦਾ ਇੱਕ ਮੀਟਰ।
ਕੀ ਕਰਨਾ ਲਾਲ ਰਿਬਨ?
ਓਏ ਭੈਣ ਨੂੰ ਚਾਹੀਦਾ ਭਰਾ, ਸਕੂਲੇ ਉਹਨੇ ਬਣਨਾ।
ਮੈਂ ਕਿਹਾ ਕਿਤੇ ਤੂੰ ਬਣ ਕੇ ਜਾਣਾ।
ਨਹੀਂ ਨਹੀਂ, ਤੂੰ ਮੇਰੀ ਬੇਇੱਜ਼ਤੀ ਕਰ।
ਰਿਸ਼ੀ, ਰਿਸ਼ੀ, ਮੈਂ ਕਿਹਾ ਕਿਤੇ ਤੂੰ ਬਣ ਕੇ ਜਾਣਾ।
ਹਾਂ, ਦਸ ਰੁਪਏ ਲੈ ਕੇ ਆਈ। ਉਸ ਦਿਨ ਮੈਂ ਲਾ ਕਿੱਥੇ ਸੀ ਆਪਾਂ? ਲਾਲ ਕੋਠੀ ਨਾ? ਹਾਂ, ਟੇਸਟ ਐਂਡ ਬਾਈਟ ਤੇ ਸੀ, ਉੱਥੇ ਮਿਲਿਆ ਮੈਨੂੰ। ਐਤਕੀ ਇੱਥੇ ਆ ਗਿਆ। ਹੁਣ ਕੋਈ ਦੁਕਾਨ ਨਹੀਂ ਖੁੱਲੀ ਸੀ ਮਗਰ ਉਹ ਭੈਣ ਜੋ ਇੱਥੇ ਆ ਕੇ ਨੇੜੇ ਆ ਗਿਆ। ਸ਼ੁਕਰ ਆ ਇੱਥੋਂ ਟੱਪ ਚੱਲਾ ਹੀ, ਨਹੀਂ ਤਾਂ ਮਗਰ ਕੁਛ ਨਹੀਂ ਖੁੱਲਿਆ, ਬੰਦ ਹੋ ਗਿਆ ਜਦੋਂ ਮੈਂ ਆਇਆ ਹੁਣ।
ਅੱਡੀਆਂ ਤਾਂ ਦੁਕਾਨਾਂ ਖੁੱਲੀਆਂ ਮਗਰ। ਅੱਜ ਕੀ ਹੋ ਗਿਆ ਇੰਨਾ ਛੇਤੀ ਬੰਦ ਹੋ ਗਿਆ?
ਪਤਾ ਨਹੀਂ ਕੀ ਗੱਲ। ਦੋ ਤੇ ਦੋ ਚਾਰ।
Thank you. ਲੈ ਵੀ ਮਿੱਤਰਾ, ਰੀਬਨ ਲੈ ਕੇ ਆਉਣਾ ਸੀ ਘਰੇ ਛੋਟੀ ਦੇ ਸਕੂਲ, ਮਤਲਬ ਗੁੱਤਾਂ 'ਚ ਨਹੀਂ ਪਾਉਂਦੇ ਹੁੰਦੇ। ਮਿਲ ਗਿਆ ਵੀਰੇ, ਲਿਆਓ ਸਮਾਨ। ਗੁੱਤਾਂ 'ਚ ਪਾਉਂਦੇ ਹੁੰਦੇ ਆ। ਇੱਕ ਮਿੰਟ ਯਾਰ, ਸਮਾਨ ਫਸ ਗਿਆ। ਕਰੀਆਂ ਹਸਪਤਾਲ। ਸੋ ਬਸ ਰੀਬਨ ਲੈ ਕੇ ਚੱਲਾਂ ਹੁਣ ਘਰੇ, ਦੇਖਦੇ ਆ। ਬਾਕੀ ਕੱਲ ਸੰਡੇ ਦੀ ਤਿਆਰੀਆਂ ਨੇ, ਉੱਠਿਆ ਗਿਆ ਤਾਂ ਜੈ ਜੈਕਾਰ, ਨਾ ਉੱਠਿਆ ਗਿਆ ਤਾਂ ਬਹਿ ਜੇ ਕਰ। ਹਾਂਜੀ, ਹੁਣ ਘਰੇ ਆ ਗਿਆ ਵਾਂ ਤੇ ਠੰਡ ਨੇ ਮੈਂ ਕਹਿੰਦਾ ਸੌਣ ਲੱਗੇ ਬਹੁਤ ਕੁਛ ਖਰਾਬ ਕੀਤਾ ਪਿਆ ਬਾਬਿਓ। ਠੰਡ ਇੰਨੀ ਠੰਡ ਆ, ਕਈ ਵਾਰ ਘਰੇ ਆ ਕੇ ਭੁਲੇਖਾ ਪੈਂਦਾ, ਦੇਖੀ ਮੈਂ ਕਿਤੇ ਫਰਿੱਜ ਦਾ ਡੋਰ ਤਾਂ ਨਹੀਂ ਖੁੱਲ੍ਹਾ ਛੱਡਤਾ। ਟ੍ਰਿਪ ਧਿਆਨ ਨਾਲ ਉੱਥੇ ਇੰਜੋਏ ਕਰਿਓ, ਠੀਕ ਹੈ ਨਾ? ਫੁੱਲ ਮਸਤੀ। ਇਹਨਾਂ ਦੀ ਟ੍ਰਿਪ ਆ ਇਹਦੀ ਤੇ ਆਪਣੀ ਛੋਟੀ ਭੈਣ ਦੀ, ਇਹ ਇੰਜੋਏ ਕਰਨਗੇ ਸਾਰੇ। ਮਤਲਬ ਨਿੱਕੇ ਬੱਚੇ ਦੀ ਹੁੰਦੀ ਆ, ਅਸੀਂ ਵੀ ਜਾਂਦੇ ਸੀ। ਮੈਂ ਇਕੱਲਾ ਸਨ ਸਿਟੀ ਗਿਆ ਸੀਗਾ ਜਦੋਂ ਮੈਂ ਸਕੂਲੇ ਹੁੰਦਾ ਸੀ ਨੌਵੀਂ ਕਲਾਸ 'ਚ। ਹਾਂ, ਨੌਵੀਂ ਕਲਾਸ 'ਚ ਜਦੋਂ ਮੈਂ ਸਨ ਸਿਟੀ ਗਿਆ ਸੀ, ਉਸ ਤੋਂ ਬਾਅਦ ਹਜੇ ਟ੍ਰਿਪ ਹੀ ਨਹੀਂ ਕੋਈ ਗਈ। ਫਿਰ ਆਹ ਦੂਜੀ ਟ੍ਰਿਪ ਮੇਰੀ ਅੰਮ੍ਰਿਤਸਰ ਵਾਲੀ ਸੀ ਜਿਹੜੀ ਮੈਂ ਇਕੱਲਾ ਗਿਆ, ਠੀਕ ਆ ਨਾ? ਫਸਟ ਟ੍ਰਿਪ ਇਹ ਮੈਂ ਗਿਣੂੰਗਾ ਤੇ ਬਾਕੀ ਟ੍ਰਿਪ ਆਏ ਦੇਖਦੇ ਆ, ਰੱਬ ਦੀ ਮਿਹਰ ਨਾਲ ਬੜੀਆਂ ਜਾਣ, ਹਜੇ ਬਹੁਤ ਜਾਣਗੀਆਂ। ਤੇ ਫਿਲਹਾਲ ਤਾਂ ਹਜੇ ਆਏ ਮੰਮੀ ਹੁਣੀ ਫਰੈਸ਼ ਫਰੂਸ਼ ਹੋਇਆ, ਮੈਂ ਫੇਰ ਵਰਦੀ ਵਰਦੀ ਚੇਂਜ ਕਰਕੇ ਮਿਲਦਾ।
ਬਣਾ ਨਾ ਆ ਪਾ ਵਲੋਗ ਚ ਆ ਪਾ, ਸ਼ੋਰਟ ਵੀਡੀਓ ਚ ਪਾ।
ਉਹ ਨਾ, ਜੋ ਹੈ ਜੋ ਹੈ ਉਹ ਤਾਂ ਹੈ।
ਤੂੰ ਵੀ ਤੈਨੂੰ ਆਇਆ ਕਹਿੰਦਾ ਸੀ ਨਾ, ਹਾਂ ਠਾਲਿਓ, ਹਾਂ ਠਾਲਿਓ,
ਹਾਂ,
ਉਹ ਨਹੀਂ ਉੱਠਿਆ ਜਾਂਦਾ ਹੁਣ।
ਸਵਾਹ ਵਾਲੇ ਉੱਠਿਆ ਜਾਂਦਾ
ਸੋ ਮਾਂ ਜੀ, ਇੱਕ ਤਾਂ ਸਿੰਗਲ ਸ਼ਰਟ ਪਾਈ ਸੀ ਉੱਤੋਂ ਯਾਰ ਗਰਮ ਕੰਬਲ ਨਹੀਂ ਛੱਡਿਆ ਜਾਂਦਾ।
ਯਾਰ,
ਦੇਖ ਤੈਨੂੰ ਮੈਂ ਇੱਕ ਗੱਲ ਦੱਸਾਂ,
ਬੋਲੋ।
ਕੋਲੇ ਤਿਆਰੀ ਕਰਕੇ ਪੈ।
ਕੋਈ ਵੀ ਬਲੌਗਰ ਆ ਜਿਹਦੀ ਵੀ ਦੇਖ ਲੈ ਲਾਈਫ,
ਹਾਂ,
ਹੂੰ
ਉਹਨਾਂ ਹਰੇਕ ਟਾਈਮ ਦੇ ਪਾਬੰਦ ਨੇ,
ਤੜਕੇ ਉੱਠ।
ਮਿਹਨਤ ਕੀਤੀ ਹੋਈ ਆ।
ਹੂੰ
ਹਾਂ,
ਟਾਈਮ ਦੇ ਪਾਬੰਦ ਨੇ।
ਉਹ ਯਾਰ ਠੰਡੀ ਇੰਨੀ, ਮੈਂ ਕੀ ਕਰਾਂ ਹੁਣ?
ਨਾ ਲੈ ਆਇਆ ਤਾਂ ਸਕਸੈਸ ਪੈ ਗਈਆਂ।
ਸਿਰੇ ਸੁਸਤੀ ਪੈਂਦੀ, ਉਸ ਤੋਂ ਬਾਅਦ ਥੋੜੀ ਜਿਹੀ ਉੱਠ ਜਾਣਾ।
ਮੰਨ ਲਾ ਠੰਡ ਆ,
ਆਹ ਇੱਕ ਵਾਰੀ ਹੁੰਦਾ।
ਹੂੰ
ਜਿੰਨੀ ਹੁਣ ਠੰਡ ਆ ਨਾ ਇੰਨੀ ਸਵੇਰੇ ਆ।
ਹੂੰ
ਉਹ ਆਪਾਂ ਰਜਾਈ ਚ ਪਾਏ ਉੱਠਦੇ ਹੁੰਦੇ ਆ ਤਾਂ ਨੀ ਜੀ ਕਰਦਾ, ਠੰਡ ਇੰਨੀ ਹੁੰਦੀ ਆ।
ਬਸ ਹਾਂ। ਹੂੰ
ਪੂਰੀ ਤਿਆਰੀ ਕਰਕੇ ਪਾਓ, ਕੋਲੇ ਸਾਰਾ ਕੁਝ ਰੱਖ ਲਓ।
ਹੂੰ
ਮੈਂ ਸਾਰਾ ਕੁਝ ਕੋਲੇ ਰੱਖ ਕੇ ਪੈਣਾ,
ਉਹ ਦੇਖੋ ਆਪਣਾ ਤਿਆਰ ਹੁੰਦਾ ਹੈ।
ਠੀਕ ਆ? ਉੱਠਦੇ ਸਾਰ ਪਾ ਲਿਆ, ਬਸ ਨਾਲ ਹੀ ਠੰਡ ਗਿਆ ਵਾ।
ਹੂੰ ਮੈਂ ਤਾਂ ਉਹ ਜਿਹੜੀ ਮੋਟੀ ਜੈਕਟ ਨਹੀਂ ਉਹ ਕੋ ਪਾਣੀ ਆ ਟੀ-ਸ਼ਰਟ ਤੋਂ ਉੱਤੋਂ ਬਾਅਦ
ਹੂੰ
ਬੂਟ ਬਾਟ ਪਾ ਲਓ ਉੱਠਦਿਆਂ ਸਾਰ, ਬਸ ਖਾਣ।
ਬੂਟ ਪਾ ਲਓ ਬਸ।
ਇਹਨੂੰ ਮੈਂ ਕਿਹਾ ਨਾਲ ਕੋਲੇ ਨਾ ਰੱਖ ਕੇ ਪਿਆ ਕਰ ਸਾਰੀ ਚੀਜ਼, ਜਰਾਬਾਂ, ਸੌਕਸ ਵਗੈਰਾ ਉੱਠ ਕੇ ਪਾ, ਨਾਲ ਹੀ ਹੁੱਡੀ ਪਾ ਲਾ ਉੱਪਰ ਦੀ, ਹੁੱਡੀ ਪਾ ਕੇ ਉੱਪਰ ਦੀ ਜੈਕਟ ਪਾ, ਮਾੜਾ ਥੱਲੇ ਗੇੜਾ ਕੱਢ, ਮਿੰਟੋ ਮਿੰਟ ਬਸ।
ਹੂੰ ਹੂੰ ਨਾਲ ਹੀ ਸਾਰੀ ਠੰਡ ਮਰ ਜਾਂਦੀ ਆ। ਹੂੰ ਔਰ ਵਧੀਆ ਹੋ ਜਾਂਦਾ ਸਿਸਟਮ। ਪਰ ਕਿੱਥੇ ਇਹ ਬਣਨਗੇ ਵੱਡੇ ਹੋ ਕੇ ਬਲੌਗਰ।
ਨਹੀਂ ਜਾਂਦਾ।
ਤੂੰ ਹਿਸਾਬ ਲਾ ਲਾ, ਸਾਨੂੰ ਗਰਮੀ ਲੱਗਣ ਲੱਗ ਪੈਂਦੀ ਆ
ਤੁਰਦੇ ਤੁਰਦੇ
ਲੈ ਅੱਜ ਅ-
ਆਉਂਦੇ ਆ।
ਅੱਜ ਆਉਂਦੇ ਆ।
ਅੱਜ ਤੁਰਦਿਆਂ ਤੁਰਦਿਆਂ ਵੀ ਤੇ ਅੱਜ ਦੌੜ ਲਾਈ ਉਦੋਂ ਦਿਲ ਕਰ ਜੈਕਟਾਂ ਲਾ ਲਈ
ਭਰਾ ਮੈਨੂੰ ਵੀਰਾ ਕਹਿੰਦਾ ਮੈਨੂੰ ਵੀ ਲੈ ਕੇ ਜਾਇਆ ਕਰੋ, ਉਹ ਕਹਿੰਦਾ, ਪਰ
ਸਰੀਰ ਦਾ ਕਿਹੜਾ?
ਹੂੰ
ਕਹਿੰਦਾ ਮੈਂ ਸਾਢੇ ਪੰਜ ਆ ਸਕਦਾ ਘਰੋਂ।
ਤੇ ਅਸੀਂ ਵੀ ਤਾਂ ਕਹਾਂਗੇ ਵੀ ਨਿਕਲਦੇ ਹਾਂ।
ਆਪਾਂ ਛੇ ਵਜੇ ਨਿਕਲਦੇ ਹਾਂ। ਉਹ ਕਹਿੰਦਾ ਅੱਧਾ ਘੰਟਾ ਪਹਿਲਾਂ ਨਿਕਲਣ ਲੱਗ ਜਾਓ ਵੀ ਸਾਢੇ ਛੇ ਆਪਾਂ ਘਰੇ ਆ ਜਾਈਏ।
ਹਾਂ,
ਕਹਿੰਦਾ ਮੈਂ ਚੱਲ ਜਿਆ ਕਰੂੰ।
ਅਸੀਂ ਆਪ ਆਈ ਤਾਂ ਨੇਰੇ ਵੇਲੇ ਯਾਰ, ਇੱਕ ਵਜੇ ਨਿਕਲ ਨਿਕਲ ਜਾਂਦੇ।
ਚਲੋ ਜੀ, ਸਵੇਰ ਤੋਂ ਸੇਰ ਤੇ
ਵੀਰੇ ਆਪਾਂ ਸੱਤ ਵਜੇ ਆਉਂਦੇ ਆ, ਪੌਣੇ ਸੱਤ।
ਅੱਧੇ ਘੰਟਾ ਪਹਿਲਾਂ ਚੱਲ ਪਿਆ ਕਰਾਂਗੇ ਵੀ
ਮੈਂ
ਸਵੇਰ ਦੇ ਸੈਰ ਨੂੰ ਜਾਂਦੇ ਆ,
ਤਾਂ
ਉਹੀ ਤਾਂ ਕਹਿੰਦਾ, ਉਹ ਕਹਿੰਦਾ ਯਾਰ ਮੈਨੂੰ ਵੀ ਲੈ ਜਾ ਕਰੋ, ਕਹਿੰਦਾ ਮੈਨੂੰ ਬੰਦਾ ਨਹੀਂ ਮਿਲਦਾ ਕੋਈ ਲਿਜਾਣ ਵਾਲਾ।
ਠੀਕ ਆ। ਹੁਣ ਤਾਂ ਇੱਧਰ ਮਾਮੇ ਹੋਣਾ ਸੀਗਾ, ਮਾਮਾ ਆ ਗਿਆ।
ਮੂੰਹ ਹਨੇਰੇ ਦਾ।
ਕਹਿੰਦਾ ਮੈਂ।
ਨੰਗੇ ਪੈਰੀਆਂ ਓਏ ਅੰਦਰ ਨੂੰ ਕਰ, ਭੁੱਲ ਹੀ ਗਿਆ। ਚਲੋ ਆ ਦੇਖੋ ਜੀ, ਆ ਮੇਰੀ ਮਾਸੀ ਦਾ ਮੁੰਡਾ, ਇਹਦਾ ਨਾਮ ਪਰਮੀਤ ਸ਼ਰਮਾ ਹੈ। ਕੱਲ ਨੂੰ ਟ੍ਰਿਪ ਤੇ ਚੱਲੇ ਆ। ਇਹਨਾਂ ਦੀ ਟ੍ਰਿਪ ਤੁਹਾਨੂੰ ਮੈਂ ਦੱਸਿਆ ਸੀ ਨਾ, ਹੁਣ ਸਾਰੀ ਇਹ ਤੋਂ ਜਾਣਕਾਰੀ ਲਵਾਂਗੇ ਕਿਵੇਂ ਇਹਨੂੰ, ਮਤਲਬ ਜੋ ਵੀ ਇਹਦਾ ਐਕਸਪੀਰੀਅੰਸ ਆ। ਲੈਟ ਜਗਈ
ਚਲੋ ਕੁਝ ਨਹੀਂ।
ਬਸ ਆ ਸਹੀ ਹੈ। ਵੀ ਹੁਣ ਆਪਾਂ ਇਹਦਾ ਲੈਣ ਲੱਗੇ ਨਿੱਕਾ ਇੰਟਰਵਿਊ। ਇੰਟਰਵਿਊ ਦੇ ਚਾਹ ਚਾਹ ਦੇਖੋ ਨੂੰ ਚਾਹ ਕਿਵੇਂ ਚੜਿਆ, ਤਿਆਰ ਹੋ ਗਿਆ ਪੂਰਾ, ਐਨਕਾਂ ਉਂਕਾ ਲਾ ਕੇ ਤੇ ਹੱਥ 'ਚ ਫੜ ਲਿਆ ਮਿਨੀ ਆਈਫੋਨ। ਤੂੰ ਇਹ ਦੱਸ, ਤੇਰੀ ਪਹਿਲੀ ਟ੍ਰਿਪ ਹੈ ਇਹ, ਮਤਲਬ ਸਕੂਲ ਦੀ ਜਦੋਂ ਤੋਂ ਹੁਣ ਤੱਕ ਲੱਗਿਆ ਹੋਇਆ ਸੀਗਾ?
ਹੂੰ ਹੂੰ ਪਹਿਲੀ ਟ੍ਰਿਪ ਆ।
ਥੋੜਾ ਜ਼ੋਰ ਲਾ ਕੇ ਬੋਲ, ਸੰਗਦਾ ਕਾਹਤੋਂ ਆ?
ਪਹਿਲੀ ਟ੍ਰਿਪ ਆ।
ਹਾਂ, ਤੇ ਇਹ ਮੇਰੀ ਮਾਸੀ ਦਾ ਮੁੰਡਾ ਵਾ ਤੇ ਇਹਦਾ ਨਾਮ ਪਰਮੀਤ ਸ਼ਰਮਾ, ਦੁਬਾਰਾ ਫੇਰ ਦੱਸ ਦਿੰਨਾ। ਤੇ ਇਹਨਾਂ ਦੀ ਸਕੂਲ ਦੀ ਟ੍ਰਿਪ ਆ। ਵੈਸੇ ਤੁਸੀਂ ਜਾ ਕਿੱਥੇ ਰਹੇ ਹੋ?
ਚਮਕੌਰ ਸਾਹਿਬ।
ਚਮਕੌਰ ਸਾਹਿਬ। ਬਾਹਲੀ ਤੇਜ਼ੀ ਨਾਲ ਬੋਲਦਾ ਮਾਮਾ, ਹੌਲੀ ਬੋਲ ਆਰਾਮ ਨਾਲ, ਆਪਾਂ ਹੀ ਆ ਇੱਥੇ, ਕੋਈ ਚੱਕਰ ਨਹੀਂ।
ਅੱਛਾ, ਚਮਕੌਰ ਸਾਹਿਬ ਗੁਰਦੁਆਰੇ ਤੇ ਮੈਡਮ ਕਹਿੰਦੀ ਕਿ ਜੇ ਟਾਈਮ ਲੱਗਾ ਕਿਤੇ ਹੋਰ ਵੀ ਘੁਮਾ ਲਿਆਵਾਂਗੇ।
ਤੇ ਉਹਨਾਂ ਦੇ ਕੀ ਕਰਨਾ, ਸਵੇਰੇ ਤੁਸੀਂ ਅੱਠ ਵਜੇ ਨਿਕਲੋਗੇ, ਅੱਠ ਵਜੇ ਨਿਕਲੋਗੇ, ਲਗਭਗ ਇੱਥੋਂ ਆਪਾਂ ਨੂੰ ਘੰਟਾ ਲੱਗਦਾ ਵਾ।
ਹੋਰ ਹੂੰ
ਅੱਠ, ਨੌ ਤੇ ਦਸ ਕੁ ਵਜੇ ਪਹੁੰਚੋਗੇ, ਮੱਥਾ ਮੁੱਥਾ ਟੇਕੋਗੇ, ਦੋ ਤਿੰਨ ਘੰਟੇ ਤੁਹਾਨੂੰ ਮੱਥਾ ਟੇਕੋਗੇ। ਇਕੱਲੇ ਇਕੱਲੇ ਕਿੰਨੇ ਬੱਚੇ ਵੈਸੇ ਤੁਹਾਨੂੰ ਗਿਣਤੀ ਕੁਛ ਪਤਾ? ਦੱਸਿਆ ਮੈਡਮ ਨੇ ਕਿਹੜੀਆਂ ਕਿਹੜੀਆਂ ਕਲਾਸਾਂ ਜਾ ਰਹੀਆਂ?
ਬਸ ਸਿਕਸਥ ਸੈਵਨਥ ਤੇ ਤਿੰਨ ਸੋਲਾਂ ਸਤਾਰਾਂ ਬੱਚੇ ਜਾ ਰਹੇ ਬਸ।
ਬਸ ਜਵਾਕ ਹੀ ਬੜੇ ਘੱਟ ਹੋਣਾ, ਇਦਾਂ ਹੀ ਆ ਸ਼ਹਿਰਾਂ ਦੇ ਬੱਚੇ ਘੱਟ ਹੀ, ਤੇ ਪਿੰਡਾਂ ਤੇ ਤੁਹਾਨੂੰ ਪਤਾ ਪਿੰਡਾਂ ਦੇ ਜੋ ਜਾਂਦਾ।
ਹੂੰ ਕਈਆਂ ਦੇ ਮਾਂ ਬਾਪ ਭੇਜਦੇ ਨਹੀਂ ਪਏ ਨਾ।
ਹਾਂ, ਉਹ ਐਂ ਹੁੰਦਾ ਸ਼ਹਿਰੀ ਇਦਾਂ ਹੀ ਆ। ਜਿਵੇਂ ਹੁਣ ਆਪਣੇ ਪਿੰਡ ਦੇ ਗਲੋਟੀ ਦੇਖ, ਜਦੋਂ ਜਾਣਾ ਹੁੰਦਾ ਸੀ ਕਿੰਨੇ ਮੁੰਡੇ ਦਵੱਲੀ ਜਾਣੇ ਆ, ਉਹਨੂੰ ਕਹਿਣਾ ਮੈਂ ਚੱਲਾਂ ਮੈਂ, ਉਹਦੇ ਘਰ ਦੇ ਘਰ ਦੇ ਮਨਾ ਕਰ ਦਿੰਦੇ ਸੀ, ਫਿਰ ਵੀ ਮੁੰਡੇ ਚੱਲ ਜਾਂਦੇ ਸੀਗੇ, ਹੋਰ ਕੁਛ ਨਹੀਂ।
ਹੂੰ
ਤੇ ਬਾਕੀ ਇੰਜੋਇਮੈਂਟ ਆ। ਮੈਂ ਵੀ ਮੈਂ ਹਜੇ ਸਿਰਫ ਸਨ ਸਿਟੀ ਗਿਆ ਸੀਗਾ ਨੌਵੀਂ ਕਲਾਸ 'ਚ, ਮੈਂ ਤੁਹਾਨੂੰ ਦੁਬਾਰਾ ਦੱਸਣ ਲੱਗਾ ਫਿਰ ਨਾ ਕਿਉਂ। ਤੇ ਨੌਵੀਂ ਕਲਾਸ 'ਚ ਉਦੋਂ ਗਿਆ, ਉਸ ਤੋਂ ਬਾਅਦ ਕੋਈ ਸਾਡੀ ਟ੍ਰਿਪ ਹੈਗੀ ਸੀਗੀ ਦਸਵੀਂ ਕਲਾਸ 'ਚ, ਉਹ 'ਚ ਨਹੀਂ ਮੈਂ ਗਿਆ ਸੀ ਕਿਉਂਕਿ ਪੇਪਰ ਨੇੜੇ ਆ ਰਹੇ ਸੀਗੇ, ਬਸ ਇਸੇ ਚੱਕਰ ਦੇ ਵਿੱਚ। ਤੇ ਬਾਕੀ ਹੋਰ ਤੈਨੂੰ ਕਿ ਅੰਦਰੋਂ ਕੀ ਫੀਲ ਹੋ ਰਿਹਾ ਜਦੋਂ ਤੂੰ ਜਾ ਰਿਹਾ, ਮਤਲਬ ਕੱਲ੍ਹ ਨੂੰ ਤੂੰ ਜਾਣਾ, ਅੰਦਰੋਂ ਕੀ ਤੈਨੂੰ ਮਹਿਸੂਸ ਹੋ ਰਿਹਾ?
ਹੂੰ, ਵਧੀਆ।
ਚੰਗਾ ਲੱਗ ਰਿਹਾ? ਕੀ ਕੀ ਆ, ਤੂੰ ਸ਼ੇਅਰ ਕਰ, ਕੋਈ ਨਾ ਗੱਲਬਾਤ ਦੱਸ।
ਮੈਨੂੰ ਵਧੀਆ ਲੱਗ ਰਿਹਾ ਵਾ, ਮੈਂ ਪਹਿਲੀ ਵਾਰ ਟ੍ਰਿਪ ਤੇ ਚੱਲਾ ਵਾਂ।
ਹਾਂ ਹਾਂ,
ਮਿੱਠੂ ਵੀ ਚੱਲੀ ਮੇਰੇ ਨਾਲ ਤੇ ਮੇਰੇ ਦੋਸਤ ਵੀ ਬਹੁਤ ਸਾਰੇ ਚੱਲੇ। ਮੈਡਮ ਕਹਿੰਦੀ ਪੂਰਾ ਇੰਜੋਏ ਇੰਜੋਏ ਕਰਨਾ ਵਾ।
ਬੱਸ ਤੇ ਚੱਲੇ ਹੋ ਤੇ ਬੱਸ ਇਹਨਾਂ ਸਾਰੀ ਜੋ ਵੀ ਬੁੱਕ ਹੁੰਦੀ ਆ, ਤੁਹਾਨੂੰ ਪਤਾ ਨਿੱਕੇ ਜਵਾਕ ਸ਼ਰਾਰਤਾਂ ਕਰਦੇ ਆ।
ਹੂੰ ਹੂੰ
ਮੇਰਾ ਮੈਨੂੰ ਇੰਨਾ ਪਤਾ ਤੂੰ ਸ਼ਰਾਰਤੀ ਤਾਂ ਹੈਗਾ ਵਾ, ਪਰ ਬਾਹਲੀ ਤੂੰ ਸ਼ਰਾਰਤ ਨਹੀਂ ਕਰਨੀ, ਮਤਲਬ ਜਿੰਨਾ ਹੋ ਸਕੇ ਤੇ ਬੱਸ ਦੇ ਅੰਦਰ ਕਰਿਓ, ਪਰ ਇੰਨਾ ਹੁੱਲੜਬਾਜੀ ਨਾ ਕਰਿਓ ਜਿੱਥੇ ਤੁਹਾਡੇ ਸੱਟ ਲੱਗੇ ਜਾਂ ਕੁਛ ਹੋਵੇ, ਠੀਕ ਆ? ਆਪਣਾ ਮਤਲਬ ਮਸਤੀ ਮਾਰੋ, ਬਸ ਇਹ ਹੈ ਕਿ ਸੱਟ ਸੂਟ ਨਾ ਖਾਓ, ਕਿਸ ਤੋਂ ਗਾਲਾਂ ਨਾ ਖਾ ਕੇ ਆਇਓ ਬਸ।
ਮੈਡਮ ਨੇ ਸੰਭਾਲ ਲੈਣਾ।
ਮੈਡਮ ਤਾਂ ਸੰਭਾਲ ਹੀ ਲਊਗੀ ਮੈਡਮ, ਭਰਾਵਾ ਮੈਡਮਾਂ ਹੁੰਦੀਆਂ ਸੰਭਾਲਣ ਲਈ ਆ। ਸਾਡੀਆਂ ਮੈਡਮਾਂ ਕੀ ਕਰਦੀਆਂ ਸੀ ਜਦੋਂ ਜਦੋਂ ਅਸੀਂ ਅਸੀਂ ਹੁੱਲੜਬਾਜੀ ਨਹੀਂ ਕਰ ਮੈਂ ਮੈਂ ਨਹੀਂ ਕਰਦਾ ਸੀ ਉਦੋਂ, ਮੇਰੇ ਨਾਲ ਦੇ ਕਰਦੇ ਹੁੰਦੇ ਸੀਗੇ।
ਤੇ ਉਹਨੇ ਕੀ ਨਾਲ ਦੇ ਨੇ ਹੁੱਲੜਬਾਜੀ ਕਰ ਦੇਣਾ, ਨਾਮ ਨੂੰ ਇੱਕ ਦੂਜੇ ਦਾ ਲੈ ਦੇਣਾ ਤੇ ਮੈਡਮ ਨੇ ਕੁਛ ਨਹੀਂ ਕਰਨਾ। ਅਸੀਂ ਲੋਕ ਚੋਰੀ ਫੋਨ ਲੈ ਕੇ ਜਾਂਦੇ। ਤੂੰ ਤਾਂ ਕਿਹੜੀ ਕਲਾਸ 'ਚ ਹਜੇ?
ਸਿਕਸਥ ਕਲਾਸ 'ਚ ਮੈਡਮ ਨੂੰ ਪੁੱਛਿਆ ਵੀ ਸੀ।
ਇਹ ਤਾਂ ਹਜੇ ਸਿਕਸਥ ਕਲਾਸ 'ਚ ਆ, ਅਸੀਂ ਜਦੋਂ ਨੌਵੀਂ 'ਚ ਸੀ ਨਾ, ਫੋਨ ਲੈ ਕੇ ਜਾਂਦੇ ਹੁੰਦੇ ਸੀਗੇ ਲੁਕੋ ਲੁਕੋ ਕੇ, ਜਰਾਬ ਦੇ ਇੱਥੇ ਪਾ ਲੈਣਾ ਜਾਂ ਉਹਦੇ ਵਿੱਚ ਕੁਛ ਬੈਗ ਦੀ ਲੁਕੋ ਕੇ ਫੋਨ। ਜਦੋਂ ਚੈਕਿੰਗ ਹੁੰਦੀ ਉਦੋਂ ਉਹਨੇ ਲੱਭਣਾ, ਅੰਦਰ ਜਾ ਕੇ ਫਿਰ ਫੋਨ ਅੰਦਰ ਵੜਨ ਲੱਗੇ ਤੇ ਉਦੋਂ ਚੈਕਿੰਗ ਹੋਈ ਤੇ ਉਦੋਂ ਫੋਨ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ। ਤੇ ਜੇ ਮਤਲਬ ਜ਼ਿਆਦਾ ਅਸੀਂ ਹੁੱਲੜਬਾਜੀ, ਗਾਣੇ ਗੁਣੇ ਲਾ ਕੇ ਚੀਕਾ ਰੌਲੀ ਪਾ ਦੇਣਾ, ਮੈਡਮ ਨੇ ਕੀ ਕਰਨਾ, ਮੈਡਮ ਨੇ ਮੈਡਮ ਨੂੰ ਪਤਾ ਸੀ ਫੋਨ ਲੈ ਕੇ ਜਾ ਰਿਹਾ, ਮੈਡਮ ਨੂੰ ਪਤਾ ਵੀ ਆ ਚੈਕਿੰਗ ਹੋਈ ਆ, ਫਿਰ ਵੀ ਨਹੀਂ, ਪਰ ਇਹਨਾਂ ਨੂੰ ਇੰਨਾ ਪਤਾ ਕਿ ਫੋਨ ਲੈ ਕੇ ਜਾ ਰਹੇ, ਫੋਨ ਫੜ ਲੈਣੇ ਆ।
ਹੂੰ ਹੂੰ ਹੂੰ
ਤੇ ਅਸੀਂ ਫਿਰ ਮੈਡਮ ਨੂੰ ਮਤਲਬ ਪੰਪ ਜੇ ਦੇਣੇ ਮੈਡਮ ਨੂੰ ਇੱਦਾਂ ਉੱਦਾਂ ਫਿਰ ਕਰਕੇ ਫਿਰ ਫੋਨ ਵਾਪਸ ਲੈ ਲੈਣੇ, ਇੱਦਾਂ ਸੀ।
ਹੂੰ।
ਇੱਦਾਂ ਹੀ ਮਤਲਬ ਬਸ ਮੈਡਮ ਨੂੰ ਅਸੀਂ ਪੰਪ ਵੀ ਚੜਾ ਦਿੰਦੇ ਹੁੰਦੇ ਸੀ, ਮੈਡਮ ਖੁਸ਼ ਹੋ ਜਾਂਦੀ ਸੀ।
ਮੈਡਮ ਨੂੰ ਅਸੀਂ ਪੁੱਛਿਆ ਵੀ ਸੀਗਾ, ਮੈਡਮ ਜੀ ਫੋਨ ਲੈ ਕੇ ਜਾ ਸਕਦੇ ਆ? ਮੈਮ ਕਹਿੰਦੇ ਕਿ ਨਾ, ਜੇ ਤੁਹਾਡੇ ਫੋਨ ਲੱਭ ਗਏ ਤਾਂ ਸਰੋਵਰ 'ਚ ਹੀ ਸੁੱਟ ਦੇਣੇ, ਚਲਾ ਕੇ ਮਾਰਨੇ ਆ।
ਇਹ ਡਰ ਹੀ ਹੁੰਦਾ ਵੀਰੇ, ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਸਟਾਰਟਿੰਗ ਇਹੀ ਕਿਹਾ ਜਾਂਦਾ, ਫੋਨ ਫੜੇ ਗਏ ਤੁਹਾਡੇ ਮਿਲਣੇ ਨਹੀਂ ਫੋਨ, ਇੱਦਾਂ ਹੋ ਗਿਆ ਤਾਂ ਆਹ ਨਹੀਂ ਹੋਣਾ, ਇਹ ਚੀਜ਼ਾਂ ਇੱਜ਼ਤ ਨਹੀਂ ਹੋਣੀਆਂ। ਬਾਕੀ ਪੂਰਾ ਇੰਜੋਏ ਕਰ, ਫੁੱਲ ਮਸਤੀ ਕਰੋ, ਧਿਆਨ ਉਹਦਾ ਰੱਖੀ ਨਾਲ ਦੀ ਦਾ, ਹੋਰ ਕੁਛ ਨਹੀਂ।
ਹੂੰ ਹੂੰ ਰੱਖੋ ਰੱਖੋ।
ਸੱਟ ਸੁੱਟ ਨਾ ਖਾਇਓ, ਇੰਨਾ ਬਸ ਆ। ਦੇਖ ਮੁੰਡਾ ਫਲੈਕਸ ਦੇ ਕਰ ਰਿਹਾ ਹੈ ਆਈਫੋਨ ਮੂੰਹ ਤੇ ਰੱਖ ਕੇ। ਹੂੰ। ਜੀ ਮਿੱਤਰੋ, ਹੋਣ ਲੱਗਿਆ ਸੌਣ ਦੀਆਂ ਤਿਆਰੀਆਂ ਤੇ ਨੈਕਸਟ ਵਲੌਗ ਦੇਖਣ ਲਈ ਕਰੋ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕੱਲ੍ਹ ਦਾ ਸੰਡੇ ਦਾ ਪਲਾਨ ਦੇਖਦੇ ਹਾਂ ਕੀ ਕਰਨਾ ਕੀ ਨਹੀਂ। ਵੈਸੇ ਇਹਨਾਂ ਨੂੰ ਛੱਡ ਕੇ ਆਵਾਂਗੇ, ਇਹਨਾਂ ਦੀ ਬੱਸ ਵਗੈਰਾ ਟ੍ਰਿਪ ਦੇ ਜਿੰਨੇ ਬੱਚੇ ਉਹ ਵੀ ਦਿਖਾਵਾਂਗੇ ਹੋਪਫੁਲੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਲਾਈਕ ਕਰਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰਿਓ। See you soon, love you.
ਕੋਈ ਲੱਭ ਕੇ ਲਿਆ ਕੋਈ ਸਾਡੀ ਟੱਕਰ ਦਾ ਨੀ ਤੂੰ ਲੱਭ ਕੇ ਲਿਆ।